ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕੱਟਾਂਗੇ ਕੁੜਤਾ ਪਜਾਮਾ ਬਾਲ ਵਾਲਾ, ਹਨਾ। ਬਾਲ ਵਾਲਾ ਮਤਲਬ ਕਿ ਜਿਹਦੇ ਮੂਹਰੇ ਬਾਲ ਹੁੰਦਾ, ਹਨਾ, ਜਿਵੇਂ ਆਪਣੇ ਪੁਰਾਣੇ ਬਜ਼ੁਰਗ ਪਾਉਂਦੇ ਇਸ ਤਰ੍ਹਾਂ ਮੂਹਰੇ ਬਾਲ ਵਾਲਾ। ਆਹ ਜਿਹੜਾ ਮੇਰੇ ਪਾਇਆ ਹੋਇਆ ਇਹ ਫੱਟੀ ਵਾਲਾ। ਆਪਾਂ ਬਾਲ ਵਾਲਾ ਕੁੜਤਾ ਪਜਾਮਾ ਅੱਜ ਕੱਟਾਂਗੇ। 5 ਮੀਟਰ ਆਪਣੇ ਕੋਲੇ ਕੱਪੜਾ, ਠੀਕ ਹੈ ਜੀ। ਜਿਹੜਾ ਇਸ ਕੱਪੜੇ ਦਾ ਪਣਾ ਹੈਗਾ ਇਹ ਸਵਾ ਗਜ ਪਣਾ, ਜਾਂ ਤਾਂ ਆਪਾਂ ਛੋਟੇ ਪਣੇ ਦੇ ਕੱਟੇ ਆ ਜਾਂ ਵੱਡੇ ਪਣੇ ਦੇ 1.5 ਮੀਟਰ ਵਾਲੇ ਕੱਟੇ ਆ। ਅੱਜ ਆਪਾਂ ਵਿਚਾਲੜਾ ਪਣਾ ਹੁੰਦਾ, ਦੇਖੋ ਇਹਦਾ ਪਣਾ ਹੈਗਾ 22 ਦੂਣਾ 44 ਇੰਚ ਪਣਾ। ਇਹਨੂੰ ਕਿਸ ਤਰ੍ਹਾਂ ਕੱਟਣਾ, ਜਿਵੇਂ ਮੇਰੇ ਪਜਾਮੇ ਦੀ ਲੰਬਾਈ ਹੈਗੀ ਆ ਜੀ 37.5, 37.5 ਤੇ 4 41.5। ਆ ਦੇਖੋ 41.5, 42.5, 43.5, 6 ਇੰਚ ਵੱਧ ਆਪਾਂ ਪੀਸ ਲਾ ਲੈਣਾ। ਆ ਮੈਂ 6 ਇੰਚ ਵੱਧ ਦਾ ਪੀਸ ਲਾ ਲਿਆ ਪਜਾਮੇ ਦਾ, ਬੈਕ ਪੱਲਿਆਂ ਦਾ, ਠੀਕ ਆ। ਇਹਨੂੰ ਆਪਣੇ 6 ਇੰਚ ਪੀਸ ਲਾ ਕੇ ਸਾਈਡ ਤੇ ਰੱਖ ਲੈਣਾ। ਆ ਲਓ, ਠੀਕ ਆ ਜੀ। ਹੁਣ ਆਪਾਂ ਸਾਰੇ ਕੱਪੜੇ ਨੂੰ ਦੂਹਰਾ ਕਰਾਂਗੇ। ਕੱਪੜਾ ਆਪਣੇ ਕੋਲੇ 5 ਮੀਟਰ ਸੀਗਾ। ਕੱਪੜਾ ਸਭ ਤੋਂ ਪਹਿਲਾਂ ਆਪਾਂ ਕੱਪੜਾ ਹੀ ਮਿਣਨਾ ਹੁੰਦਾ ਵੀ ਆਪਣੇ ਕੋਲੇ ਇਹ 4.5 ਦਾ ਵੀ ਬਣ ਜਾਂਦਾ ਤੇ 5 ਮੀਟਰ ਦਾ ਵੀ ਬਣ ਜਾਂਦਾ। ਆਪਣੇ ਕੋਲ ਕੱਪੜਾ ਪੂਰਾ ਖੁੱਲ੍ਹਾ ਡੁੱਲਾ, ਹਨਾ, ਜਿਹੜਾ ਵਧੂਗਾ ਉਹ ਆਪਾਂ ਇੱਕ ਪਾਸੇ ਕੱਢ ਦਿਆਂਗੇ। ਹੁਣ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਸਾਰੇ ਨੂੰ ਦੂਹਰਾ ਕਰਾਂਗੇ। ਇਹ 4.5 ਵਾਲੀ ਕਾਟ 'ਚ ਹੀ ਆ ਜਾਂਦਾ, ਪਰ ਸਵਾ ਗਜ ਪਣਾ ਹੈਗਾ ਆਪਣੇ ਕੋਲੇ। ਇਹਨੂੰ ਆਪਾਂ ਬਾਲ ਵਾਲਾ ਕੁੜਤਾ, ਆਪਾਂ 4.5 ਵਾਲਾ ਤਾਂ ਪਰਸੋਂ ਹੀ ਕੱਟਿਆ ਸੀ ਨਾ, ਪਰ ਇਹ ਆਪਾਂ ਬਾਲ ਵਾਲਾ ਕੁੜਤਾ ਅਜੇ ਤੱਕ ਕੋਈ ਨਹੀਂ ਕੱਟਿਆ ਸੀਗਾ। ਮੈਂ ਸੋਚਿਆ ਚਲੋ ਵੀ ਨਾਲ ਨਾਲ ਵੀਡੀਓ ਵੀ ਬਣ ਜੂਗੀ ਤੇ ਨਾਲ ਨਾਲ ਤੁਹਾਨੂੰ ਪਤਾ ਲੱਗਦਾ ਰਹੂਗਾ, ਹਨਾ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਾਂਗੇ। ਨਾਲੇ ਵਾਲਾ ਪਜਾਮਾ, ਜੇਬਾਂ ਨਾਲ ਆ ਜੀ, ਸਾਰੀ ਵਿਧੀ ਉਸ ਤਰ੍ਹਾਂ ਹੀ ਹੋਊ ਬਾਕੀ, ਹਨਾ। ਕਿੰਨਾ ਕਿੰਨਾ ਕਿੱਥੋਂ ਰੱਖਣਾ, ਬਾਕੀ ਜੇ ਨਹੀਂ ਪੁੱਛਦਾ ਤਾਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਜੇ ਕਿਸੇ ਚੀਜ਼ ਦਾ ਪਤਾ ਨਹੀਂ ਲੱਗਦਾ। ਹੁਣ ਸਭ ਤੋਂ ਪਹਿਲਾਂ ਆਪਾਂ ਸਕੇਲ ਕਰਾਂਗੇ ਕੱਪੜੇ ਨੂੰ ਇਸ ਤਰ੍ਹਾਂ, ਠੀਕ ਹੈ ਜੀ। ਆਹ ਦੇਖੋ ਕਿੰਨੀ ਵਾਧ ਘਾਟ ਆ ਗਈ ਨਾ। ਇਹਨੂੰ ਸਾਰਾ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾਵਾਂਗੇ। ਫਿਰ ਜਿਹੜੀ ਪਜਾਮੇ ਦੀ ਡਾਊਨਿੰਗ ਰੱਖਣੀ ਹੈ ਉਹ ਅੱਧਾ ਤੋਂ ਪੌਣਾ ਇੰਚ ਦੀ ਇਸ ਤਰ੍ਹਾਂ ਲਗਾ ਲੈਣੀ। ਹੁਣ ਆਪਾਂ ਲਗਾਵਾਂਗੇ ਜੀ ਇਹਦੀ ਲੰਬਾਈ ਦਾ ਨਿਸ਼ਾਨ। ਇਧਰੋਂ 2 ਇੰਚ ਛੱਡਾਂਗੇ ਇੱਥੋਂ। ਹੁਣ ਆਪਾਂ ਲਗਾਵਾਂਗੇ ਲੰਬਾਈ। ਲੰਬਾਈ ਹੈਗੀ ਪਜਾਮੇ ਦੀ 37.5 ਇੰਚ। ਤਰਪਾਈ ਕਰਨੀ ਹੈ 37.5 ਤੋਂ 2, 39.5, 40। ਆਪਾਂ 40 ਤੇ ਪਲੱਸ ਹੀ ਨਿਸ਼ਾਨ ਲਗਾਵਾਂਗੇ। ਹੁਣ ਜਿਹੜੀ ਇਹਨਾਂ ਦੀ ਝੋਲੀ ਆ ਮੇਰੇ ਕੋਲੇ, ਇਹਦਾ ਕੱਪੜਿਆਂ ਦੀ ਨਾਪ ਆਇਆ ਸੀ, ਝੋਲੀ ਅਗਲੀ ਹੈਗੀ 13 ਇੰਚ ਤਿਆਰ। ਲਓ ਜੀ, ਆਪਾਂ ਇੱਥੋਂ ਲਗਾਵਾਂਗੇ। ਜੇ ਆਪਾਂ ਨੂੰ ਝੋਲੀ ਅਗਲੀ 12 ਚਾਹੀਦੀ, ਤੁਸੀਂ ਇੱਥੋਂ 13 ਤੇ ਲਗਾ ਸਕਦੇ ਹੋ। ਜੇ ਉਸ ਤੋਂ ਵੀ ਵੱਧ ਚਾਹੀਦੀ ਫਿਰ 13.5.1 ਤੇ ਕਰ ਲਓ, ਠੀਕ ਆ। ਇਹ ਝੋਲੀ ਜ਼ਿਆਦਾ ਵੱਡੀ ਪਾਉਂਦੇ ਆ ਬਜ਼ੁਰਗ, ਤਾਂ ਆਪਾਂ ਇਹਨਾਂ ਦੀ ਝੋਲੀ ਉਸ ਹਿਸਾਬ ਨਾਲ ਹੀ ਰੱਖਾਂਗੇ ਜਿਵੇਂ ਆਪਣੇ ਕੋਲੇ ਨਾਪ ਆਇਆ, ਠੀਕ ਹੈ ਜੀ। ਬਾਕੀ ਹਰ ਕਿਸੇ ਦੀ ਝੋਲੀ ਨਾ ਅਲੱਗ-ਅਲੱਗ ਹੁੰਦੀ ਹੈ। ਤੁਹਾਨੂੰ ਮੈਂ ਉੱਤੇ 35 36 ਤੱਕ ਦੱਸਿਆ ਸੀ ਨਾ ਵੀ ਤੁਸੀਂ ਪਾ ਸਕਦੇ ਹੋ ਲੰਬਾਈ ਤੋਂ ਨੀਚੇ ਤੋਂ 2 ਇੰਚ ਛੱਡ ਕੇ। ਹਾਂ ਲਓ, ਹੁਣ ਆਪਾਂ ਇਹਨਾਂ ਦਾ ਪੱਟ ਰੱਖਾਂਗੇ ਇਧਰੋਂ ਛੱਡ ਕੇ ਅੱਧਾ ਇੰਚ ਕੰਨੀ ਤੋਂ ਇਸ ਤਰ੍ਹਾਂ। ਕੰਨੀ ਤੋਂ ਅੱਧਾ ਇੰਚ ਛੱਡਣ ਦਾ ਮਤਲਬ ਇਹੀ ਹੈ ਵੀ ਇੱਥੇ ਆਪਣੀ ਖੁੰਝ ਨਾ ਬਣੇ। ਪੱਟ 31 ਇੰਚ ਆ, ਆਪਾਂ ਇੱਥੋਂ ਰੱਖਾਂਗੇ 30 ਇੰਚ। ਲਓ ਜੀ, ਠੀਕ ਆ।
ਆਹ ਹੋ ਗਿਆ ਆਪਣਾ 30 ਇੰਚ, ਇੱਥੇ ਨਿਸ਼ਾਨ ਲਗਾਵਾਂਗੇ ਇੱਕ, ਇੱਕ ਇੱਥੋਂ ਲਗਾਵਾਂਗੇ 1.75 ਤੇ। ਇਹਨਾਂ ਦੇ ਪਜਾਮੇ ਦਾ ਘੇਰ ਹੈਗਾ ਜੀ 27 ਇੰਚ, ਆ ਲਓ, ਠੀਕ ਆ, 27। ਇੱਥੋਂ ਹੋ ਗਿਆ ਆਪਣਾ 3.75, ਇੱਧਰੋਂ ਵੀ 3.75 ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਜਿਵੇਂ ਇੱਥੋਂ ਆਪਣਾ ਰੱਖਿਆ 3.75, ਇੱਥੋਂ ਵੀ ਆਪਾਂ 3.75 ਹੀ ਰੱਖਣਾ ਗਾ ਇਸ ਤਰ੍ਹਾਂ। 3.75 ਉਹਦਾ 7 ਤੋਂ 1 ਸੂਤ ਘੱਟ, ਠੀਕ ਆ ਜੀ। ਮੂਹਰੀ ਇਹਨਾਂ ਦੀ ਹੈਗੀ 16 ਇੰਚ, ਆਪਾਂ ਇੱਥੋਂ ਲਗਾਵਾਂਗੇ ਨਿਸ਼ਾਨ 16 ਤੇ 8 ਦੂਣੀ 16, ਆ ਲਓ, ਠੀਕ ਆ ਜੀ। ਹੁਣ ਆਪਾਂ ਇਹ ਨਿਸ਼ਾਨਾਂ ਨੂੰ ਚੱਕਾਂਗੇ ਇਸ ਤਰ੍ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜੀ ਤਿਆਰ ਲੰਬਾਈ ਦਾ ਆਪਣਾ ਉਹ ਲਗਾਵਾਂਗੇ ਆਪਾਂ ਕੱਪੜੇ ਇਸ ਤਰ੍ਹਾਂ ਸਕੇਲ ਕਰਕੇ ਪੂਰਾ ਧਿਆਨ ਦੇ ਨਾਲ, ਹਨਾ। ਫਿਰ ਆਪਾਂ ਲਗਾਵਾਂਗੇ ਤਰਪਾਈ ਦਾ, ਜਿੰਨੀ ਆਪਾਂ ਫੋਲਡ ਕਰਨੀ ਹੈ ਮੂਹਰੀ ਦੇ ਵਿੱਚ ਇਸ ਤਰ੍ਹਾਂ। ਆਹ ਨਿਸ਼ਾਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਚੱਕ ਲੈਣਾ ਸਿੱਧੇ ਸਿੱਧੇ, ਬਿਲਕੁਲ ਇਸ ਤਰ੍ਹਾਂ। ਇੱਥੋਂ ਹਲਕੀ ਜਿਹੀ ਆਪਾਂ ਨੇ ਗੋਲਾਈ ਦੇਵਾਂਗੇ, ਠੀਕ ਹੈ ਜੀ। ਜੇ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤਾਂ ਕਮੈਂਟ ਬਾਕਸ 'ਚ ਜਾ ਕੇ ਕਮੈਂਟ ਕਰ ਦਿਆ ਕਰੋ, ਮੈਂ ਆਪ ਹੀ ਦੇਖ ਕੇ ਉਸ ਹਿਸਾਬ ਨਾਲ ਜਵਾਬ ਦੇ ਦੂੰਗਾ, ਹਨਾ। ਆਹ ਦੇਖੋ, ਆਪਾਂ ਇੱਕ ਸੂਤ ਇਹ ਬਾਹਰ ਨੂੰ ਰੱਖਣਾ, ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਵੀ ਦੱਸਿਆ ਸੀ ਪਜਾਮੇ ਨੂੰ। ਇੱਧਰੋਂ ਪੂਰੀ ਫੱਟੀ ਆਪਾਂ ਨਹੀਂ ਲਗਾਉਣੀ ਆ। ਆਹ ਚੀਜ਼ ਇੱਥੋਂ ਆਪਾਂ ਜਾਣਾ ਇੱਥੋਂ ਤੱਕਰ 50 ਤੱਕਰ ਹੀ, ਠੀਕ ਆ। ਫਿਰ ਫੱਟੀ ਨੂੰ ਉੱਪਰ ਨੂੰ ਕੱਢਾਂਗੇ ਥੋੜਾ ਜਿਹਾ ਇਸ ਤਰ੍ਹਾਂ। ਹੁਣ ਆਪਾਂ ਫੱਟੀ ਦਾ ਦੂਜਾ ਪਾਸਾ ਘੁਮਾ ਲਿਆ, ਇੱਥੋਂ ਵੀ ਸੂਤਕ ਬਾਹਰ ਰੱਖਣਾ ਇੱਧਰ ਨੂੰ, ਇੱਧਰਲਾ ਬਾਹਰਲਾ ਨਿਸ਼ਾਨ ਵੀ ਉਸੇ ਤਰ੍ਹਾਂ ਹੀ ਲੱਗ ਜੂਗਾ ਆਪਣਾ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਇਹ ਨਿਸ਼ਾਨਾਂ ਦੇ ਉੱਪਰ ਉੱਪਰ ਕੱਟਾਂਗੇ। ਪਹਿਲਾਂ ਤੁਸੀਂ ਝੋਲੀ ਚੈੱਕ ਕਰ ਲਿਆ ਕਰੋ ਕਿ ਤੁਹਾਡੀ ਝੋਲੀ ਕਿੰਨੀ ਰਹਿ ਰਹੀ ਆ, ਕਈ ਵਾਰ ਨਿਸ਼ਾਨਾਂ ਦਾ ਭੁਲੇਖਾ ਲੱਗ ਜਾਂਦਾ ਨਾ। ਆਹ ਦੇਖੋ, ਆਪਣੀ ਝੋਲੀ ਇਹਦੀ 13 ਰਹਿ ਜੂ ਅਗਲੀ ਬਣ ਕੇ, ਅਗਲੇ ਪੱਲਿਆਂ ਦੀ ਝੋਲੀ 13 ਆਪਣੇ ਕੋਲੇ ਰਹਿ ਜੂਗੀ। ਹੁਣ ਆਪਾਂ ਨਿਸ਼ਾਨਾਂ ਦੇ ਉੱਪਰ ਉੱਪਰ ਇਹਦੀ ਕਟਿੰਗ ਕਰਾਂਗੇ। ਇਸ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਬਿਲਕੁਲ ਗੋਲਾਈ ਦਾ ਧਿਆਨ ਰੱਖਦੇ ਹੋਏ ਇਸ ਤਰ੍ਹਾਂ ਕੱਟਣਾ, ਠੀਕ ਆ ਜੀ। ਆ ਗਈ ਆਪਣੀ ਅੰਦਰਲੀ ਸਿਲਾਈ। ਬਹੁਤ ਸੌਖਾ ਇਹ ਤਰੀਕਾ, ਕੱਪੜਾ ਸਾਰਾ ਆਪਣਾ ਇੱਕ ਪਾਸੇ ਚਲਾ ਜਾਊਗਾ ਜਿਹੜਾ ਵਾਧ ਘਾਟ ਹੋਊਗੀ ਨਾ। ਬਸ ਥੋੜਾ ਜਿਹਾ ਧਿਆਨ ਰੱਖਣਾ ਆਪਾਂ ਇਹਦੇ ਵਿੱਚ, ਹਨਾ, ਵੀ ਵਲ ਵਾਲੇ ਕੁੜਤੇ ਦੀ ਆਪਾਂ ਫੱਟੀ ਕਿਸ ਤਰ੍ਹਾਂ ਕੱਟਣੀ ਆ ਉਹ ਚੀਜ਼ ਦਾ। ਚਲੋ, ਆਪਣੇ ਛੋਟੇ ਪੱਲੇ ਹੋ ਗਏ ਇਹ, ਇਹਨੂੰ ਵੀ ਆਪਾਂ ਸਾਈਡ ਤੇ ਪਜਾਮੇ ਨੂੰ ਬਾਅਦ ਚ ਹੀ ਕੱਟ ਲਾਂਗੇ। ਹੁਣ ਮੈਂ ਤੁਹਾਨੂੰ ਦੱਸੂੰਗਾ ਵੀ ਕੁੜਤਾ ਵਲ ਵਾਲਾ ਆਪਾਂ ਕਿਵੇਂ ਕੱਟਾਂਗੇ। ਕੁੜਤੇ ਦਾ ਆਪਣੇ ਕੋਲ ਘੇਰ ਜਿਹੜਾ ਹੈਗਾ 26 ਇੰਚ ਤਿਆਰ ਤੇ ਲੰਬਾਈ ਹੈਗੀ ਆ ਜੀ 37 ਇੰਚ ਤਿਆਰ। ਆਪਾਂ 1.5 ਇੰਚ ਵੱਧ ਲਾਉਣੀ ਹੁੰਦੀ ਆ, ਹਨਾ, ਤੁਹਾਨੂੰ ਪਹਿਲਾਂ ਵੀ ਦੱਸਿਆ ਹਨਾ। ਆਪਾਂ 1.5 ਇੰਚ ਵੱਧ ਰੱਖਾਂਗੇ ਇੱਥੋਂ ਲੰਬਾਈ ਤੋਂ।
ਲੰਬਾਈ ਹੈਗੀ ਆਪਣੀ 37, ਆਪਾਂ ਰੱਖਾਂਗੇ 38.5। ਇਧਰੋਂ 38.5 ਇੰਚ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਹੁਣ ਸਕੇਲ ਲਗਾ ਕੇ ਫਿਰ ਇਹਨੂੰ ਸਿੱਧਾ ਨਿਸ਼ਾਨ ਨਾਲ ਚੱਕ ਲਾਂਗੇ। ਜਿਹੜੇ ਭਰਾ ਚੈਨਲ ਤੇ ਜਾਂ ਮੇਰੀਆਂ ਭੈਣਾਂ ਨਵੇਂ ਆ, ਉਹ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਦਬਾ ਲਿਆ ਕਰੋ ਹਨਾ, ਤਾਂ ਕਿ ਨਵੀਂ ਵੀਡੀਓ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਆ ਸਕੇ। ਹੁਣ ਆਪਾਂ ਇਹ ਨਿਸ਼ਾਨ ਦੇ ਉੱਪਰ ਉੱਪਰ ਇਸ ਤਰ੍ਹਾਂ ਕੱਟਾਂਗੇ। ਜਦੋਂ ਆਪਣੀ ਕਟਾਈ ਦੀਆਂ ਸਾਰੀਆਂ ਵੀਡੀਓ ਪੂਰੀਆਂ ਹੋਣਗੀਆਂ, ਫਿਰ ਤੁਹਾਨੂੰ ਨਾਲ ਨਾਲ ਸਿਲਾਈ ਦਾ ਵੀ ਦੱਸੀ ਜਾਵਾਂਗੇ ਆਪਾਂ ਹਨਾ, ਵੀ ਕਿਵੇਂ ਕਾਲਰ ਦੀ ਪੇਸਟਿੰਗ ਕਰਨੀ ਹੈ, ਕਿਵੇਂ ਜੇਬਾਂ ਦੀਆਂ ਗੁਲਾਈਆਂ ਦੇਣੀਆਂ, ਗੋਲ ਜੇਬਾਂ ਕਿਵੇਂ ਲਾਉਣੀਆਂ, ਉਹ ਸਾਰਾ ਵਾਰ ਵਾਰ ਆਹ ਵਾਰੀ ਵਾਰੀ ਦੇ ਆਈ ਜਾਣਗੀਆਂ ਸਾਰੀਆਂ ਵੀਡੀਓ ਹਨਾ। ਲਓ ਜੀ, ਆਪਣਾ ਇਹ ਪੀਸ ਹੋ ਗਿਆ ਕੁੜਤੇ ਦਾ ਅਗਲਾ ਪਿਛਲਾ ਪੱਲਾ। ਹੁਣ ਆਪਾਂ ਕੰਨੀਆਂ ਨੂੰ ਇਸ ਤਰ੍ਹਾਂ ਮੇਲ ਲੈਣਾ, ਠੀਕ ਹੈ ਜੀ। ਹੁਣ ਆਪਾਂ ਲਗਾਵਾਂਗੇ ਘੇਰੇ ਦਾ ਨਿਸ਼ਾਨ। ਇਹਦੇ ਵਿੱਚ ਕੋਈ ਫਿਟਿੰਗ ਦਾ ਨਿਸ਼ਾਨ ਨਹੀਂ ਹੁੰਦਾ। ਆਪਣੀ ਹੈਗੀ 26.5 ਘੇਰਾ, ਆਪਾਂ ਰੱਖਾਂਗੇ ਇਹਨੂੰ ਇੱਥੋਂ 27.5, 1 ਇੰਚ ਵੱਧ। ਇੱਥੋਂ ਵੀ ਰੱਖਾਂਗੇ ਆਪਾਂ 27.5 ਇੰਚ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਇਹਦੀ ਕੰਨੀ ਲਾ ਦਿਆਂਗੇ ਇਸ ਤਰ੍ਹਾਂ। ਇਧਰ ਵੀ ਆਪਾਂ ਇਹਦੀ ਕੰਨੀ ਇਸ ਤਰ੍ਹਾਂ ਹੀ ਲਾਵਾਂਗੇ।